ਇਧਰ ਨੂੰ ਹੈਲੋ ਤਾਂ ਕਰ।
ਹੈਲੋ ਜੀ, ਅਸੀਂ ਲੱਗੇ ਹਾਂ ਜੀ ਤਿਆਰੀ ਕਰਨ। ਅਸੀਂ ਜਾਣਾ ਕੱਲ੍ਹ ਨੂੰ। ਕਿੱਥੇ ਜਾਣਾ ਹੈ?
ਅੰਮ੍ਰਿਤਸਰ।
ਅੰਮ੍ਰਿਤਸਰ ਜਾਣਾ।
ਸਾਡਾ ਬਲੌਗ ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਲੱਗੇ ਸੀ ਜੀ ਤਿਆਰੀ ਕਰਨ, ਕੱਪੜੇ ਕੁੱਪੜੇ ਲੱਗੇ ਸੀ ਬੈਗ ਵਿੱਚ ਪਾਉਣ।
ਇਹ ਕਿੱਥੇ ਪਾਣੀ ਆ?
ਅਸੀਂ ਜਾਣਾ ਸੀ ਜੀ ਹਰਿਮੰਦਰ ਸਾਹਿਬ ਮੱਥਾ ਟੇਕਣ। ਇਹ ਬਲੌਗ ਅਸੀਂ ਬਣਾ ਰਹੇ ਜੀ ਦੋ ਦਸੰਬਰ ਨੂੰ, ਅਤੇ ਅਸੀਂ ਸਾਡਾ ਜਿਹੜਾ ਪ੍ਰੋਗਰਾਮ ਬਣਿਆ ਸੀ ਜਾਣ ਦਾ, ਉਹ ਬਣਿਆ ਸੀ ਜੀ ਅਠਾ ਉਣੱਤੀ ਤੀਹ ਨਵੰਬਰ ਅਤੇ ਇੱਕ ਦਸੰਬਰ ਦਾ।
ਕਿਉਂ ਇਹ ਕਿਉਂ ਨਹੀਂ ਲੈ ਕੇ ਜਾਣਾ?
ਅਤੇ ਕਿਉਂਕਿ ਸਾਡੇ ਕੋਲ ਕੋਈ ਸਾਧਨ ਨਹੀਂ ਸੀ ਹੈਗਾ ਉੱਥੇ ਬਲੌਗ ਬਣਾਉਣ ਨੂੰ, ਇਸ ਲਈ ਅਸੀਂ ਬਾਅਦ 'ਚੋਂ ਬਣਾ ਰਹੇ ਹਾਂ ਵਾਪਸੀ ਆ ਕੇ, ਕਿਉਂਕਿ ਫੋਨ ਫੋਨ ਚਾਰਜ ਕਰਨ ਦੀ ਬੜੀ ਦਿੱਕਤ ਸੀ ਸਾਨੂੰ ਨਾ ਉਹਦੇ ਲਈ।
ਆਹ ਕੋਠੀ ਤੇ ਛੱਡ ਦੂੰਗੀ ਤੂੰ।
ਅਤੇ ਕੱਪੜੇ ਕੁਪੜੇ ਪਾ ਕੇ ਅਸੀਂ ਲੱਗੇ ਸੀ ਜੀ ਰੈਡੀ ਕਰਨ। ਅਸੀਂ ਸਵੇਰੇ ਨਿਕਲਣਾ ਜੀ ਸੱਤ ਵਜੇ ਘਰ ਤੋਂ, ਅਤੇ ਅਸੀਂ ਮਾਛੀਵਾੜੇ ਪਹੁੰਚਣਾ ਏ ਸਾਢੇ ਕੁ ਅੱਠ ਵਜੇ, ਉੱਥੋਂ ਤੁਰਨਾ ਏ। ਇਹਦੇ ਲਈ ਅਸੀਂ ਲੱਗੇ ਸੀ ਕੱਪੜੇ ਕੁਪੜੇ ਪਾਉਣ, ਕਿਉਂਕਿ ਠੰਡ ਦਾ ਮੌਸਮ ਆ ਗਿਆ, ਇਸ ਲਈ ਸਾਰੇ ਮੋਟੇ ਕੱਪੜੇ ਸਰਦੀਆਂ ਵਾਲੇ ਲੈ ਕੇ ਗਏ ਸੀ ਅਸੀਂ ਨਾਲ। ਅਤੇ ਸਵੇਰੇ ਸਾਢੇ ਅੱਠ ਵਜੇ ਅਸੀਂ ਮਾਛੀਵਾੜੇ ਤੋਂ ਤੁਰਨਾ। ਅਤੇ ਕੱਪੜੇ ਕੁਪੜੇ ਪਾ ਕੇ ਸਾਡੇ ਹੋ ਗਏ ਸੀ ਜੀ ਰੈਡੀ। ਅਸੀਂ ਜਾਂਦੇ ਹੋਏ ਕਾਫੀ ਜਗ੍ਹਾ ਘੁੰਮ ਕੇ ਗਏ ਸੀ ਜੀ। ਖਟਕੜ ਕਲਾਂ ਗਏ ਸੀ, ਉਹ ਤੋਂ ਬਾਅਦ ਅਸੀਂ ਗਏ ਸੀ ਜੀ ਰਾਜਾ ਸਾਹਿਬ ਦਾ ਗੁਰਦੁਆਰਾ, ਉੱਥੇ ਗਏ ਸੀ। ਅਤੇ ਜਾਂਦੇ ਹੋਏ ਅਸੀਂ ਪਿੰਗਲਵਾੜੇ ਗਏ, ਦੁਰਗਾਣਾ ਮੰਦਰ ਦੇਖਿਆ ਜੀ, ਫਿਰ ਹਰਿਮੰਦਰ ਸਾਹਿਬ ਗਏ ਜੀ। ਅਤੇ ਨਾਲ ਨਾਲ ਅਸੀਂ ਤੁਹਾਨੂੰ ਜ਼ਿਆਦਾ ਵੀਡੀਓ ਬਣਾਈ ਨਹੀਂ, ਲੰਬੀ ਨਹੀਂ ਬਣਾਈ, ਥੋੜ੍ਹੀ ਥੋੜ੍ਹੀ ਬਣਾਈ ਹੈ ਜੀ, ਉਨੀ ਉਨੀ ਕੁ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਅਤੇ ਇਹ ਸਾਡੇ ਕੱਪੜੇ ਪਾ ਕੇ ਹੋ ਗਏ ਸੀ ਜੀ ਸਾਰੇ ਰੈਡੀ, ਕਿਉਂਕਿ ਸਰਦੀਆਂ ਦਾ ਮੌਸਮ, ਟੋਪੀਆਂ ਟੋਪੀਆਂ ਸਿਮਰ ਦੀਆਂ ਰੱਖ ਲਈਆਂ ਸੀ ਮੈਂ ਵਿੱਚ। ਜਿਹੜੇ ਕੱਪੜੇ ਅਸੀਂ ਨਾਲ ਲੈ ਕੇ ਜਾਣੇ ਸੀ ਉਹ ਅਸੀਂ ਬੈਗ 'ਚ ਪਾਤੇ ਸੀ, ਅਤੇ ਜਿਹੜੇ ਕੱਪੜੇ ਅਸੀਂ ਸਵੇਰੇ ਪਾ ਕੇ ਜਾਣੇ ਨੇ ਉਹ ਕੱਪੜੇ ਪ੍ਰੈਸ ਪ੍ਰੁੱਸ ਕਰਕੇ ਆਪਾਂ ਨੇ ਅਲੱਗ ਰੱਖਤੇ ਸੀ, ਕਿਉਂਕਿ ਸਵੇਰੇ ਫਿਰ ਸਾਜਰੇ ਸੱਤ ਵਜੇ ਤੱਕ ਨਿਕਲਣਾ, ਸਵੇਰੇ ਜਲਦੀ ਉੱਠ ਕੇ ਫਿਰ ਤਿਆਰ ਤਿਉਰ ਹੋਵਾਂਗੇ। ਸਾਡੀ ਛੋਟੀ ਸਿਸਟਰ ਦੇ ਇਨ-ਲਾਜ਼ ਨੇ ਗੱਡੀ ਕੀਤੀ ਹੋਈ ਸੀ, ਅਤੇ ਉਹਨਾਂ ਨੇ ਸਾਨੂੰ ਫੋਨ ਕਰ ਲਿਆ ਸੀ ਵੀ ਜਾਣਾ ਅਗਰ ਤਾਂ ਤਿਆਰ ਹੋ ਜਿਓ, ਕਿਉਂਕਿ ਪਹਿਲਾਂ ਸਾਡੇ ਜਾਣ ਦਾ ਕੋਈ ਪ੍ਰੋਗਰਾਮ ਫਿਕਸ ਨਹੀਂ ਸੀ ਹੈਗਾ।
ਉਹ ਉਹ ਦੇਖੋ ਕਾਲੀ ਕਾਲੀ ਉਹ ਦੇ। ਹਾਂ, ਨੀ ਆ ਕੱਪੜੇ।
ਕਿਉਂ ਪਹਿਲਾਂ ਉਹ ਕਹਿ ਰਹੇ ਸੀ ਵੀ ਚਾਰ ਵਜੇ ਤੁਰਨਾ ਸਵੇਰੇ, ਫਿਰ ਮੈਂ ਉਹਨੂੰ ਕਿਹਾ ਸੀ ਵੀ ਚਾਰ ਵਜੇ ਮੁਸ਼ਕਿਲ ਹੈ, ਕਿਉਂਕਿ ਮੇਰੇ ਤੋਂ ਪਹੁੰਚ ਨਹੀਂ ਸੀ ਹੋਣਾ ਮਾਛੀਵਾੜੇ ਚਾਰ ਵਜੇ ਸਵੇਰੇ। ਫਿਰ ਉਹ ਕਹਿੰਦੇ ਸੀ ਪ੍ਰੋਗਰਾਮ ਚੇਂਜ ਕਰਿਆ ਉਹਨੇ, ਫਿਰ ਸਾਢੇ ਅੱਠ ਵਜੇ ਤੁਰੇ ਸਵੇਰੇ। ਅਤੇ ਆਪਾਂ ਨੇ ਫਿਰ ਕੱਪੜੇ ਕੁਪੜੇ ਪਾ ਕੇ ਕਰ ਲਏ ਸੀ ਰੈਡੀ, ਕਿਉਂਕਿ ਆਪਣੇ ਸਾਢੇ ਅੱਠ ਵਜੇ ਤੱਕ ਮਾਛੀਵਾੜੇ ਪਹੁੰਚਣਾ ਸੀ।
ਸੂਈਆਂ ਡੱਬਾ ਮੂੰਹ ਚ ਪਲੱਕਦੀ ਆ ਮੈਂ।
ਅਤੇ ਇੱਧਰੋਂ ਮੈਂ ਅਤੇ ਸਿਮਰ ਗਏ ਸੀ, ਅਤੇ ਮੇਰੀ ਭੂਆ ਦਾ ਬੇਟਾ, ਉਹਦੀ ਫੈਮਿਲੀ ਗਏ ਸੀਗੇ, ਅਤੇ ਮੇਰੀ ਛੋਟੀ ਸਿਸਟਰ ਦੇ ਇਨ-ਲਾਜ਼ ਗਏ ਸੀ।
ਐ ਨਹੀਂ ਕਹਿੰਦੇ thank you.
ਠੀਕ ਹੈ ਜੀ। ਇਹ ਸਿਮਰ ਨੇ ਬਾਕਸ ਰੈਡੀ ਕੀਤਾ ਸੀ, ਡੈਕੋਰੇਟ ਕਰਿਆ ਤਾਂ ਆਪਣੀਆਂ ਹੇਅਰ ਪਿੰਸ ਵਗੈਰਾ ਪਾ ਕੇ।
Welcome.
ਵੈਸੇ ਯੂਜ਼ ਤਾਂ ਕਰਿਆ ਨਹੀਂ ਹੈਗੇ ਉਹਨੇ, ਨਾਲ ਲੈ ਕੇ ਜ਼ਰੂਰ ਗਈ ਸੀ।
ਦੇਖੀ ਮੇਰੀ ਫਿਜ਼ਿਕਸ ਦੀ ਕਾਪੀ ਮੈਡਮ ਮੋੜੀਓ ਨਹੀਂ ਹੈਗੀ, ਕੱਲ੍ਹ ਨੂੰ ਮੋੜੂਗਾ ਪੀਰੀਅਡ ਮੈਂ ਜਾਣਾ ਨਹੀਂ।
ਅਤੇ ਸਮਾਨ ਪਾ ਕੇ ਆਪਣਾ ਸਾਰਾ ਰੈਡੀ ਹੋ ਗਿਆ ਸੀ।
ਇੰਗਲਿਸ਼ ਦੀ ਕਾਪੀ ਵੀ ਮੈਡਮ ਦੱਬ ਲਈ, ਕੱਲ੍ਹ ਨੂੰ ਮੋੜੂਗੇ ਉਹ।
ਅਤੇ ਸਵੇਰੇ ਆਪਾਂ ਨੇ ਸੱਤ ਵਜੇ ਆਪਾਂ ਬੱਸ ਲੈਣੀ ਆ ਮਾਛੀਵਾੜੇ ਜਾਣ ਵਾਸਤੇ ਜੀ।
ਮੁੜ ਜਾਵੇ ਆਪਾਂ ਨੂੰ ਕਹਿ।
ਲਓ ਜੀ, ਸਮਾਨ ਹੋ ਗਿਆ ਆਪਣਾ ਰੈਡੀ ਸਾਰਾ।
ਬਾਏ ਕਰਦੀ ਐਕਸ਼ਨ।
ਠੀਕ ਹੈ ਜੀ।
ਐਕਸ਼ਨ ਬਾਏ ਕਰ।
ਬਾਏ।
ਸਵੇਰ ਦੇ ਸਵਾ ਸੱਤ ਹੋ ਚੁੱਕੇ ਨੇ ਜੀ। ਆਪਾਂ ਲੈ ਲਈ ਜੀ ਸਰਹੰਦ ਤੋਂ ਬੱਸ ਖੰਨੇ ਵਾਸਤੇ। ਖੰਨੇ ਤੋਂ ਆਪਾਂ ਲਵਾਂਗੇ ਜੀ ਮਾਛੀਵਾੜੇ ਲਈ ਬੱਸ, ਫਿਰ ਆਪਾਂ ਪਹੁੰਚਾਂਗੇ ਜੀ ਮਾਛੀਵਾੜੇ।
ਨਹੀਂ ਦੁਬਾਰਾ ਬਣਾ।
ਅਸੀਂ ਸਾਢੇ ਅੱਠ ਵਜੇ ਜੀ ਮਾਛੀਵਾੜੇ ਪਹੁੰਚ ਗਏ ਸੀ ਅਤੇ ਅਸੀਂ ਪਹੁੰਚ ਕੇ ਫਿਰ ਮਾਸੜ ਜੀ ਉਹਨੇ ਕੀਤਾ ਫੋਨ। ਹਜੇ ਭੂਆ ਦਾ ਬੇਟਾ ਆਇਆ ਨਹੀਂ ਸੀ, ਉਹਨੇ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਸੀ। ਫਿਰ ਮਾਸੜ ਜੀ ਕਹਿੰਦੇ ਚਰਨ ਕਮਲ ਸਾਹਿਬ ਗੁਰਦੁਆਰੇ ਤੁਸੀਂ ਮੱਥਾ ਟੇਕੋ।
ਉਹੀ ਆ
ਉਰੇ ਗੁਰਦੁਆਰਾ ਬਣਿਆ ਹੋਇਆ ਜੀ ਚਰਨ ਕਮਲ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ।
ਜਿਹੜਾ ਹਾਂ ਭਾਈ ਹੁਣੇ ਤੁਰਿਆ ਫਿਰਦਾ ਹੈਗਾ।
ਅਸੀਂ ਫਿਰ ਹੌਲੀ ਹੌਲੀ ਤੁਰ ਕੇ ਪੁੱਛ ਕੇ ਅਸੀਂ ਉੱਥੇ ਪਹੁੰਚ ਗਏ ਸੀ, ਪੁੱਛਦੇ ਪੁੱਛਦੇ ਰਸਤਾ ਗੁਰਦੁਆਰਾ ਸਾਹਿਬ ਦਾ।
ਘਰ ਕਿੰਨਾ ਘੈਂਟ ਆ।
ਇਹ ਹੈ ਜੀ ਚਰਨ ਕਮਲ ਸਾਹਿਬ ਗੁਰਦੁਆਰਾ।
ਖਾਰੀ ਹੋਣਾ ਹੋਟਲ ਕਿੱਧਰ ਹੋਇਆ
ਅਸੀਂ ਉਰੇ ਮੱਥਾ ਟੇਕਿਆ। ਅਸੀਂ ਸਾਰੀਆਂ ਵੀਡੀਓ ਜੀ ਬਾਹਰ ਬਾਹਰ ਹੀ ਬਣਾਈਆਂ ਨੇ, ਜ਼ਿਆਦਾ ਅੰਦਰ ਤੋਂ ਨਹੀਂ ਬਣਾਈਆਂ ਸੀ ਨੇ।
ਟਾਟਾ ਦਾ ਹੋਇਆ ਮੇਰਾ।
ਅਤੇ ਅਸੀਂ ਮੱਥਾ ਟੇਕ ਕੇ ਵਾਪਸ ਆਉਂਦੇ ਹਾਂ ਜੀ। ਫਿਰ ਮਾਸਟਰ ਜੀ ਨੌ ਵਜੇ ਤੱਕ ਸਾਨੂੰ ਇੱਥੋਂ ਲੈ ਕੇ ਜਾਣਗੇ।
ਹੈ।
ਗੁਰਦੁਆਰੇ ਅਸੀਂ ਮੱਥਾ ਟੇਕਿਆ ਜੀ ਉਰੇ।
ਹਾਂ ਹਾਂ ਅੰਦਰ ਤੁਹਾਨੂੰ ਬਣਾਉਣ ਲੱਗੀ ਮੈਂ।
ਇਹ ਹੈ ਜੀ ਖਟਕੜ ਕਲਾਂ। ਅਸੀਂ ਜਾਂਦੇ ਹੋਏ ਇੱਥੇ ਬੱਚਿਆਂ ਨੂੰ ਘੁਮਾ ਕੇ ਲੈ ਕੇ ਗਏ ਸੀ। ਭਗਤ ਸਿੰਘ ਦਾ ਪਿੰਡ ਆ। ਅਸੀਂ ਇੱਥੇ ਅਜਾਇਬ ਘਰ ਬਣਿਆ ਹੋਇਆ ਜੀ। ਇੱਥੇ ਬੱਚਿਆਂ ਲਈ ਕਾਫੀ ਵਧੀਆ ਚੀਜ਼ ਆ, ਦਿਖਾਉਣੀ ਚਾਹੀਦੀ ਹੈ ਲਿਆ ਕੇ ਬੱਚਿਆਂ ਨੂੰ ਇੱਥੇ। ਇਹ ਜੀ ਭਗਤ ਸਿੰਘ ਦਾ ਸਟੈਚੂ ਲੱਗਿਆ ਵਾ ਉਰੇ ਅਤੇ ਅਸੀਂ ਇਹ ਭਗਤ ਸਿੰਘ ਦਾ ਘਰ ਵੀ ਦੇਖ ਕੇ ਆਏ ਜੀ। ਇਹ ਹੈ ਜੀ ਰਾਜਾ ਸਾਹਿਬ ਦਾ ਗੁਰਦੁਆਰਾ ਉਰੇ ਬਣਿਆ ਵਾ ਇਹ। ਮੈਂ ਫਸਟ ਟਾਈਮ ਗਈ ਸੀ, ਮੈਨੂੰ ਇਤਿਹਾਸ ਜਾਣੀ ਇੰਨਾ ਪਤਾ ਨਹੀਂ ਹੈਗਾ ਇੱਥੇ ਦਾ। ਅਸੀਂ ਉਰੇ ਮੱਥਾ ਟੇਕ ਕੇ ਗਏ ਸੀ ਜਾਂਦੇ ਹੋਏ। ਲਓ ਜੀ, ਅਸੀਂ ਜਾਂਦੇ ਹੋਏ ਜੀ ਪਿੰਗਲਵਾੜੇ ਵੀ ਜਾ ਕੇ ਆਏ ਸੀ ਅਤੇ ਪਿੰਗਲਵਾੜੇ ਅਸੀਂ ਦੇਖ ਕੇ ਉੱਥੇ ਭਗਤ ਪੂਰਨ ਸਿੰਘ ਜੀ ਨੇ ਬਣਾਇਆ ਹੋਇਆ, ਬਹੁਤ ਵਧੀਆ ਬਣਾਇਆ ਹੋਇਆ, ਬਹੁਤ ਵਧੀਆ ਉਹਨਾਂ ਦਾ ਇੱਕ ਉਪਰਾਲਾ ਸੀ ਅਨਾਥ ਬੱਚਿਆਂ ਵਾਸਤੇ, ਅਨਾਥ ਜਿਹੜੇ ਲੋਕ ਨੇ ਉਹਨਾਂ ਲਈ ਹੈ ਨਾ। ਅਸੀਂ ਦੇਖ ਆਏ ਸਾਰਾ ਉੱਥੇ। ਲਓ ਜੀ, ਅਸੀਂ ਅੰਮ੍ਰਿਤਸਰ ਸਾਹਿਬ ਐਂਟਰ ਹੋ ਗਏ ਸੀ ਜੀ। ਅਤੇ ਜਾਂਦੇ ਹੋਏ ਅਸੀਂ ਦੁਰਗਿਆਣਾ ਮੰਦਰ ਮੱਥਾ ਟੇਕ ਕੇ ਗਏ ਜੀ। ਇਹ ਦੁਰਗਿਆਣਾ ਮੰਦਰ ਆ, ਇਹ ਵੀ ਅਸੀਂ ਵੀਡੀਓ ਬਾਹਰ ਬਾਹਰ ਤੋਂ ਹੀ ਬਣਾਈ ਆ ਜੀ, ਜ਼ਿਆਦਾ ਅੰਦਰ ਤੋਂ ਨਹੀਂ ਬਣਾਈ ਹੈਗੀ। ਇਹ ਸਾਰੀਆਂ ਚੀਜ਼ਾਂ ਅਸੀਂ ਫਸਟ ਟਾਈਮ ਦੇਖਣ ਲੱਗੇ ਸੀ ਜੀ। ਇੱਥੇ ਮੱਥਾ ਟੇਕ ਕੇ ਗਏ ਸੀ। ਦੁਰਗਿਆਣਾ ਮੰਦਰ ਕ੍ਰਿਸ਼ਨ ਭਗਵਾਨ ਦਾ ਬਣਿਆ ਹੋਇਆ ਜੀ। ਇਹ ਦੇਖਣ ਯੋਗ ਥਾਵਾਂ ਨੇ ਜੀ, ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ ਸਾਰਿਆਂ ਨੂੰ। ਸਾਡੇ ਨਾਲ ਬੱਚੇ ਵੀ ਹੈਗੇ ਸੀ, ਚਲੋ ਮੈਂ ਕਿਹਾ ਬੱਚੇ ਨਾਲੇ ਫਿਰ ਘੁੰਮ ਲੈਂਦੇ ਨੇ, ਕਿਉਂਕਿ ਸਿਮਰ ਦਾ ਕਾਫੀ ਦਿਨ ਤੋਂ ਕਹਿ ਰਹੀ ਸੀ ਮੈਨੂੰ ਕਿਤੇ ਘੁਮਾ ਕੇ ਲਿਆਓ। ਅਸੀਂ ਇਹਨਾਂ ਨੂੰ ਜੂਨ 'ਚ ਲੈ ਕੇ ਗਏ ਸੀ, ਜੂਨ ਤੋਂ ਬਾਅਦ ਅਸੀਂ ਫਿਰ ਕਿਤੇ ਲੈ ਕੇ ਨਹੀਂ ਸੀ ਗਏ। ਉਹਦੇ ਲਈ ਕਰਕੇ ਮੈਂ ਕਿਹਾ ਚਲੋ ਦੋ ਦਿਨ ਛੁੱਟੀ ਕਰਕੇ ਘੁਮਾ ਕੇ ਲਿਆਉਂਦੇ ਹਾਂ ਬੱਚਿਆਂ ਨੂੰ। ਕਾਫੀ ਵਧੀਆ ਬਣਿਆ ਸੀ। ਸਾਨੂੰ ਕਰੀਬ ਕਰੀਬ ਅਸੀਂ ਸੱਤ ਸਾਢੇ ਸੱਤ ਵਜੇ ਇੱਥੇ ਪਹੁੰਚੇ ਸੀ। ਉਰੇ ਅਸੀਂ ਫਿਰ ਹਨੂੰਮਾਨ ਮੰਦਰ ਉੱਥੇ ਮੱਥਾ ਟੇਕਿਆ। ਉੱਥੋਂ ਮੱਥਾ ਟੇਕ ਕੇ ਫਿਰ ਅਸੀਂ ਸਿੱਧਾ ਹਰਿਮੰਦਰ ਸਾਹਿਬ ਪਹੁੰਚੇ ਸੀ ਜੀ। ਕਾਫੀ ਵਧੀਆ ਉਰੇ ਬਣਿਆ ਹੋਇਆ ਸੀ।
ਅਸੀਂ ਇੱਥੇ ਪਹੁੰਚ ਗਏ ਜੀ ਅੰਮ੍ਰਿਤਸਰ ਸਾਹਿਬ। ਇਹ ਅਸੀਂ ਅੰਦਰ ਪਾਰਕਿੰਗ ਵਿੱਚ ਗੱਡੀ ਪਾਰਕ ਹੋ ਰਹੀ ਸੀ ਜੀ। ਸਿਮਰ ਨੇ ਬਣਾਈ ਸੀ ਬਾਹਰੋਂ ਵੀਡੀਓ। ਅਸੀਂ ਮੈਂ ਥਰਡ ਟਾਈਮ ਆਈ ਸੀ ਜੀ ਹਰਿਮੰਦਰ ਸਾਹਿਬ ਮੱਥਾ ਟੇਕਣ। ਫਸਟ ਟਾਈਮ ਮੈਂ ਆਈ ਸੀ ਜਦੋਂ ਸਿਮਰ ਹਜੇ ਤਕਰੀਬਨ ਦੋ ਢਾਈ ਸਾਲ ਦੀ ਸੀ, ਉਦੋਂ ਆਏ ਸੀ ਅਸੀਂ। ਅਤੇ ਹੁਣ ਤੀਜੀ ਵਾਰ ਮੱਥਾ ਟੇਕਣ ਆਏ ਸੀ ਜੀ।
ਉਹ ਰੁੱਖ ਚ ਹਾਂ ਨਾ ਬਣੇ।
ਇਹ ਬਾਹਰ ਦਾ ਦ੍ਰਿਸ਼ ਆ, ਕਰੀਬ ਅੱਠ ਕੁ ਵਜੇ ਦਾ ਟਾਈਮ ਸੀ ਜੀ, ਅੱਠ ਸਾਢੇ ਅੱਠ ਵਜੇ ਦਾ ਜਦੋਂ ਅਸੀਂ ਪਹੁੰਚੇ ਉੱਥੇ। ਵੀਡੀਓ ਅਸੀਂ ਜ਼ਿਆਦਾ ਲੰਬ ਬਣਾ ਨਹੀਂ ਹੋਈ ਕਿਉਂਕਿ ਸਾਡੇ ਕੋਲ ਨੈੱਟ ਵਗੈਰਾ ਦੀ ਕੋਈ ਕਾਫੀ ਦਿੱਕਤ ਸੀ, ਫਿਰ ਫੋਨ ਚਾਰਜ ਵੀ ਨਹੀਂ ਸੀ ਚੰਗੀ ਤਰ੍ਹਾਂ ਹੋ ਰਹੇ। ਉਹਦੇ ਕਰਕੇ ਅਸੀਂ ਫਿਰ ਇੱਕੋ ਮੈਂ ਬਲੌਗ ਇੱਕੋ ਬਲੌਗ ਬਣਾਇਆ ਸੀ। ਮੈਂ ਕਿਹਾ ਚਲੋ ਵਾਪਸੀ ਜਾ ਕੇ ਸਿਰਫ ਇੱਕੋ ਬਲੌਗ ਬਣਾਵਾਂਗੇ ਆਪਾਂ। ਅਤੇ ਅਸੀਂ ਉਰੇ ਹੋਟਲ 'ਚ ਰੂਮ ਦੇਖਿਆ ਸੀ ਜੀ, ਸਾਨੂੰ ਫਿਰ ਹੋਟਲ ਵਾਲਾ ਜਿਹੜਾ ਰੂਮ ਸੀ ਉਹ ਪਸੰਦ ਨਹੀਂ ਆਇਆ ਕਿਉਂਕਿ ਸਾਫ਼ ਸਫਾਈ ਨਹੀਂ ਸੀ ਹੈਗੀ। ਫਿਰ ਅਸੀਂ ਫੈਸਲਾ ਕੀਤਾ ਸੀ ਵੀ ਚਲੋ ਅਸੀਂ ਸਰਾਂ ਵਿੱਚ ਹੀ ਰੁਕਾਂਗੇ। ਅਸੀਂ ਫਿਰ ਰਾਤ ਉੱਥੋਂ ਹੀ ਕੱਟੀ ਸੀ। ਅਸੀਂ ਜਾ ਕੇ ਪਹਿਲਾਂ ਅਸੀਂ ਆਪਣਾ ਹੋਟਲ ਦਾ ਰੂਮ ਛੱਡਿਆ ਸੀ। ਹੋਟਲ ਦਾ ਰੂਮ ਛੱਡ ਕੇ ਫਿਰ ਅਸੀਂ ਸਰਾਂ ਗਏ। ਸਰਾਂ 'ਚ ਫਿਰ ਅਸੀਂ ਲੋਕਰ ਲਿਆ ਕਿਉਂਕਿ ਫੈਮਿਲੀ ਨੂੰ ਲੋਕਰ ਦੇ ਦਿੰਦੇ ਨੇ ਨਾ ਸਰਾਵਾਂ ਦੇ ਵਿੱਚ। ਲੋਕਰ ਲੈ ਕੇ ਅਸੀਂ ਉੱਥੇ ਸਮਾਨ ਜਮ੍ਹਾਂ ਕੀਤਾ। ਸਮਾਨ ਜਮ੍ਹਾਂ ਕਰਕੇ ਫਿਰ ਅਸੀਂ ਨੇ ਪ੍ਰਸ਼ਾਦਾ ਛਕਿਆ ਜੀ। ਪ੍ਰਸ਼ਾਦਾ ਛਕ ਕੇ ਫਿਰ ਅਸੀਂ ਮਾਰਕੀਟ ਘੁੰਮੇ। ਮਾਰਕੀਟ ਘੁੰਮ ਕੇ ਕਿਉਂਕਿ ਸਵੇਰੇ ਫਿਰ ਅਸੀਂ ਨੇ ਸਾਝਰੇ ਉੱਠ ਕੇ ਹਰਿਮੰਦਰ ਸਾਹਿਬ ਦਰਸ਼ਨ ਕੀਤੇ ਜੀ। ਅਤੇ ਤਕਰੀਬਨ ਅਸੀਂ ਅੱਠ ਕੁ ਵਜੇ ਦਰਸ਼ਨ ਕਰਕੇ ਬਾਹਰ ਆ ਗਏ ਸੀ।
ਆ ਜਾਓ, ਆ ਜਾਓ, ਆ ਜਾਓ।
ਅਸੀਂ ਤਾਂ ਆ ਰਹੇ ਹਾਂ ਬਈ, ਬਾਕੀ
ਇਹ ਮੂਵੀ ਬਣਾਉਂਦੀ ਆ। ਚੱਲ
ਮੈਂ ਇੱਥੇ ਰੁਲ ਜਾਣਾ ਆਪਾਂ ਨੇ।
ਤੁਰ ਲੈ ਯਾਰ, ਫੇਰ ਤੂੰ ਪਿੱਛੇ ਰੁਲ ਜਾਣਾ।
ਕੋਈ ਨੀ ਰੁਲਦੇ, ਉਹ ਗਏ ਜਾਂਦੇ, ਆਪਾਂ ਦੇਖਦੇ ਹਾਂ ਸਾਰੇ ਜਾਂਦੇ।
ਤੁਹਾਡੇ ਕੇ ਬੜੇ ਪਤਾ ਨਹੀਂ ਚੋਰ ਕੁੱਟੇਗਾ ਖਿੱਚ ਕੇ।
ਇਹ ਦੇਖੋ ਲੈ ਕੇ ਜਾਂਦਾ।
ਕਿੰਨਾ ਘੈਂਟ ਹੈ ਨਾ ਕਲਰ ਕੰਬੀਨੇਸ਼ਨ, ਘੈਂਟ ਗੋਲਡਨ ਗੋਲਡਨ।
ਕਮਰੇ ਵਧੀਆ ਦੇ ਥੋੜੇ ਹੂੰ ਹਨਾ, ਉਹ ਸਾਫ ਸਫਾਈ ਨਹੀਂ ਕਰੀ ਕਮਰੇ।
ਫਿਰ ਬੱਚਿਆਂ ਨੂੰ ਦਿਖਾਇਆ ਸੀ ਅਜਾਇਬ ਘਰ। ਅਜਾਇਬ ਘਰ ਦੇਖ ਕੇ ਬੱਚਿਆਂ ਫਿਰ ਜਲਿਆਂਵਾਲਾ ਬਾਗ ਦਿਖਾ ਕੇ ਲਏ ਜੀ। ਇਹ ਅਸੀਂ ਜਲਿਆਂਵਾਲਾ ਬਾਗ ਬਣਾਈ ਸੀ ਜੀ ਵੀਡੀਓ। ਜਲਿਆਂਵਾਲੇ ਬਾਗ ਅਸੀਂ ਘੁੰਮ ਕੇ ਫਿਰ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਮੱਥਾ ਟੇਕਿਆ ਜੀ। ਉੱਥੇ ਮੱਥਾ ਟੇਕ ਕੇ ਫਿਰ ਅਸੀਂ ਬੱਚਿਆਂ ਨੂੰ ਵਾਹਗਾ ਬਾਰਡਰ ਦਿਖਾ ਕੇ ਲੈ ਕੇ ਆਏ ਸੀ ਜੀ। ਸਾਡਾ ਬਲੌਗ ਕਿਵੇਂ ਬਣਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਬਲੌਗ ਵਧੀਆ ਲੱਗਿਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਜਲਿਆਂਵਾਲਾ ਬਾਗ ਜਿਹੜਾ ਹੈਗਾ ਜੀ, ਉਹ ਬੱਚਿਆਂ ਨੂੰ ਇੱਕ ਵਾਰੀ ਜ਼ਰੂਰ ਦਿਖਾਉਣਾ ਚਾਹੀਦਾ ਏ। ਇਹਦੇ ਬਾਰੇ ਬੱਚਿਆਂ ਨੂੰ ਪਤਾ ਲੱਗਦਾ ਸਾਡਾ ਇਤਿਹਾਸ ਕੀ ਸੀ, ਹੈ ਨਾ। ਇਹ ਅਸੀਂ ਜਾ ਰਹੇ ਸੀ ਜੀ ਵਾਹਗਾ ਬਾਰਡਰ। ਬੱਚਿਆਂ ਨੂੰ ਵਾਹਗਾ ਬਾਰਡਰ ਦੀ ਅਸੀਂ ਪਰੇਡ ਦਿਖਾਈ ਜੀ ਲਿਜਾ ਕੇ। ਅਸੀਂ ਥੋੜ੍ਹਾ ਲੇਟ ਹੋ ਗਏ ਸੀ ਜੀ, ਜੇ ਕਿਉਂਕਿ ਜਦ ਅਸੀਂ ਪਹੁੰਚੇ ਹਾਂ ਉੱਥੇ ਪੰਦਰਾਂ ਮਿੰਟ ਦੇ ਪਰੇਡ ਜਿਹੜੀ ਹੈਗੀ ਸੀ ਜੀ, ਉਹ ਲੰਘ ਚੁੱਕੀ ਸੀ, ਕਿਉਂਕਿ ਅਸੀਂ ਹਰਿਮੰਦਰ ਸਾਹਿਬ ਤੋਂ ਜੀ ਦੋ ਵਜੇ ਤੁਰੇ ਸੀ ਅਤੇ ਸਾਨੂੰ ਪਹੁੰਚਦਿਆਂ ਨੂੰ ਜੀ ਸਵਾ ਚਾਰ ਹੋ ਗਏ ਤੇ ਇੱਥੇ।
ਸਟਾਰਟ ਵੀ ਹੋ ਗਈ।
ਇਹ ਪਰੇਡ ਦਾ ਦ੍ਰਿਸ਼ ਹੈ ਸਾਰਾ।
भारत माता की, भारत माता की, भारत माता की, भारत माता की, भारत माता की। हिंदुस्तान, हिंदुस्तान, हिंदुस्तान। वंदे, वंदे, वंदे।
ਪਰੇਡ ਦੇਖ ਕੇ ਜੀ ਅਸੀਂ ਛੇ ਸਾਢੇ ਛੇ ਵਜੇ ਇੱਥੋਂ ਨਿਕਲੇ ਸੀ। ਫਿਰ ਅਸੀਂ ਇੱਥੋਂ ਗਏ ਬੱਲਾਂ, ਉੱਥੇ ਰਵਿਦਾਸ ਭਗਤ ਜੀ ਦਾ ਗੁਰਦੁਆਰਾ ਬਣਿਆ ਹੋਇਆ ਜੀ, ਉੱਥੇ ਉੱਥੇ ਅਸੀਂ ਰਾਤ ਰਹੇ ਅਤੇ ਸਵੇਰੇ ਅਸੀਂ ਮੱਥਾ ਟੇਕ ਕੇ ਗਿਆਰਾਂ ਕੁ ਵਜੇ ਫ੍ਰੀ ਹੋ ਗਏ ਸੀ। ਫਿਰ ਅਸੀਂ ਪ੍ਰੋਗਰਾਮ ਬਣਾ ਲਿਆ ਵੀ ਚਲੋ ਨਕੋਦਰ ਚੱਲਦੇ ਹਾਂ, ਨੇੜੇ ਆਏ ਹੋਏ ਹਾਂ, ਬੱਚੇ ਨਕੋਦਰ ਹੀ ਮੱਥਾ ਟੇਕ ਲੈਣਗੇ। ਫਿਰ ਅਸੀਂ ਨਕੋਦਰ ਆਏ ਸੀ ਜੀ। ਇਹ ਅਸੀਂ ਨਕੋਦਰ ਬਣਾਈ ਸੀ ਥੋੜ੍ਹੀ ਜਿਹੀ ਵੀਡੀਓ। ਨਕੋਦਰ ਤੋਂ ਅਸੀਂ ਤਕਰੀਬਨ ਸਾਢੇ ਕੁ ਪੰਜ ਵਜੇ ਤੁਰ ਪਏ ਸੀ ਜੀ ਅਤੇ ਅਸੀਂ ਸਾਢੇ ਕੁ ਸੱਤ ਵਜੇ ਘਰ ਚਲੇ ਗਏ ਸੀ।
ਇਹਦੇ ਤੇ ਬਣਾਈਏ।
ਅਤੇ ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।